ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਗੱਲ ਕਰਾਂਗੇ ਮੱਕੀ ਦੀ। ਪਿਛਲੇ ਪੰਜ ਚਾਰ ਦਿਨ ਤੋਂ ਜਿਸ ਦਿਨ ਦੀ ਬਾਰਿਸ਼ ਹੋਈ, ਗੜੇਮਾਰੀ ਹੋਈ ਆ, ਕਿਸਾਨ ਭਰਾਵਾਂ ਵੱਲੋਂ ਮੱਕੀ ਦੀਆਂ ਫੋਟੋਆਂ ਆ ਰਹੀਆਂ ਵੀ ਸਾਡੇ ਪੱਤੇ ਪੀਲੇ ਪੈ ਗਏ ਆ, ਮੱਕੀ ਉੱਪਰ ਨੂੰ ਜਾਣ ਦੀ ਥਾਂ ਤੇ ਥੱਲੇ ਨੂੰ ਜਾ ਰਹੀ ਆ। ਉਹ ਅੱਜ ਤੋਂ ਤਿੰਨ ਦਿਨ ਪਹਿਲਾਂ ਸੀ, ਪਿਛਲੇ ਦੋ ਤਿੰਨ ਦਿਨ ਦੀ ਧੁੱਪ ਨਾਲ ਬਹੁਤ ਜ਼ਿਆਦਾ ਰਿਕਵਰੀ ਆਈ ਆ। ਫਾਰ ਐਗਜ਼ਾਮਪਲ, ਜਿਸ ਤਰ੍ਹਾਂ ਮੈਂ ਇਹ ਪਲਾਂਟ ਕੋਲ ਖਲੋਤਾ, ਇਹਦੇ ਲੀਫ ਸਾਈਡ ਤੋਂ ਬਰਨ ਹੋਣ ਡੇ। ਕੈਮਰਾਮੈਨ ਸਾਹਿਬ ਵਿਖਾ ਲਿਓ, ਆ ਸਾਈਡ ਤੋਂ ਪੱਤੇ ਇਹਦੇ ਸੜ ਕੇ, ਉੱਪਰ ਕਰੂੰਬਰੀ ਸੜ ਕੇ ਥੋੜਾ ਠਾਹ ਨੂੰ ਚੱਲੀ ਆ, ਪਰ ਇਹ ਫਿਰ ਰਿਕਵਰ ਕਰ ਗਈ ਹੈ, ਇਹ ਫਿਰ ਰਿਕਵਰ ਕਰ ਗਈ ਆ। ਜਿਸ ਤਰ੍ਹਾਂ ਬਿਲਕੁਲ ਪੱਤੇ ਦਾ ਥੱਲੜਲਾ ਲੀਫ ਸੀ, ਉਹ ਵੀ ਸਾਈਡ ਤੋਂ ਇੱਕ ਵਾਰ ਬਰਨ ਹੋ ਗਿਆ। ਇਹ ਲਗਭਗ ਮਹੀਨੇ ਕੁ ਦੀ ਮੱਕੀ ਹੈ ਇਹ ਅਠਾਰਾਂ ਨੱਬੇ। ਇੱਕ ਸਥਿਤੀ ਮੈਂ ਕੱਲ ਹੋਰ ਵੇਖੀ ਆ ਕਿਸੇ ਖੇਤ ਦੇ ਵਿੱਚ, ਉਹ ਇਸ ਤਰ੍ਹਾਂ ਸੀ ਜਿਸ ਤਰ੍ਹਾਂ ਆਹ ਬੂਟਾ ਹੈ, ਜਿਸ ਤਰ੍ਹਾਂ ਆਹ ਬੂਟਾ ਪੱਤਾ ਮੁਰਝਾ ਗਿਆ, ਆਹ ਜਿਹੜਾ ਵੇਖੋ ਆਹ ਪੱਤਾ ਮੁਰਝਾ ਗਿਆ। ਉਹ ਬੂਟੇ ਇਹਦੇ ਨਾਲੋਂ ਵੀ ਜ਼ਿਆਦਾ ਡੈਮੇਜ ਨਜ਼ਰ ਆਉਂਦੇ ਸੀ। ਅਸੀਂ ਉਹਨੂੰ ਪੁੱਟ ਕੇ ਵੇਖਿਆ ਤੇ ਜੜ 'ਚ ਵੀ ਸੁੰਡੀ ਸੀ, ਤਣੇ ਦੇ ਇੱਥੇ ਸੁੰਡੀ ਸੀ, ਤੇ ਇੱਕ ਦੇ ਐਸ ਕਰੂੰਬੜੀ ਤਿੰਨ ਚਾਰ ਬੂਟੇ ਜ਼ਿਮੀਦਾਰ ਦੇ ਨਾਲ ਪੁੱਟ ਕੇ ਵੇਖੇ ਸੀ। ਟੋਟਾ ਪਿੰਡ ਸੀ ਉਹ, ਚੱਕ ਖਾਂ ਦਾ ਜ਼ਿਮੀਦਾਰ ਸੀ, ਜ਼ਿਲ੍ਹਾ ਤਰਨਤਾਰਨ ਸੀ। ਸੋ ਸੁੰਡੀ ਜਦੋਂ ਅਸੀਂ ਉਹਦੀ ਸਿਲੈਕਸ਼ਨ ਕੀਤੀ ਆ ਤੇ ਅਰਲੀ ਸਟੇਜ ਦੇ ਵਿੱਚ ਫਾਲ ਆਰਮੀ ਵਾਰਮ ਤੇ ਲੇਟ ਸਟੇਜ ਦੇ ਵਿੱਚ ਵੇਖੀ ਜਾਂਦੀ, ਜਦੋਂ ਮੱਕੀ ਐਸ ਸਟੇਜ ਤੇ ਆ ਜਾਂਦੀ ਹੈ, ਮੰਨ ਲਓ ਦੋ ਕੁ ਫੁੱਟ ਦੇ ਨੇੜੇ ਤੇੜੇ, ਉਸ ਸਟੇਜ ਤੇ ਤੇ ਬਹੁਤ ਵਾਰ ਵੇਖੀ ਹੈ, ਪਰ ਐਰਕਾਂ ਉਸ ਖੇਤ ਦੇ ਵਿੱਚ ਸਾਨੂੰ ਅਰਲੀ ਸਟੇਜ 'ਚ ਨਜ਼ਰ ਆ ਗਈ ਹੈ। ਉਹ ਤੁਹਾਨੂੰ ਵੀਡੀਓ ਦੋ ਤਿੰਨ ਕਲਿੱਪਸ ਹੈਗੀਆਂ ਵਾ ਮੁੱਢ ਦੀ, ਤਣੇ ਦੀ, ਤਣੇ ਦੇ ਵਿੱਚੋਂ ਨਿਕਲਣ ਡਈ, ਉਹ ਤੁਹਾਨੂੰ ਵਿੱਚ ਵਿੱਚ ਚਲਾ ਦਿਆਂਗੇ ਇਸ ਵੀਡੀਓ ਦੇ। ਕਿਸਾਨ ਦੋਸਤੋ, ਜੇ ਤੁਹਾਡੀ ਮੱਕੀ ਐਸ ਸਟੇਜ ਦੀ ਆ ਤੇ ਤੁਸੀਂ ਹੁਣ ਸੁੰਡੀ ਤੋਂ ਪਰੇਸ਼ਾਨ ਜੇ ਜਾਂ ਕੋਈ ਇਨਸੈਕਟੀਸਾਈਡ ਅਰਲੀ ਸਟੇਜ ਦੇ ਵਿੱਚ ਜ਼ਿਮੀਦਾਰ ਕਹਿੰਦਾ ਸੁੰਡੀ ਪੈ ਗਈ ਆ, ਕੀੜੀ ਪੈ ਗਈ ਆ, ਤੁਸੀਂ ਸਪਰੇਅ ਕਰਨੀ ਹੈ। ਪਿਛਲੀ ਵੀਡੀਓ 'ਚ ਮੈਂ ਜੋ ਦੱਸਿਆ ਸੀ ਵੀ ਇੱਕ ਲੀਟਰ ਕਲੋਰੋਸਾਈਪਰ ਈਸੀ ਵਾਲਾ ਤਿੰਨ ਕਿੱਲੇ 'ਚ, ਇੱਕ ਲੀਟਰ ਪ੍ਰੋਫੀਨੋਸਾਈਪਰ ਈਸੀ ਵਾਲਾ ਤਿੰਨ ਕਿੱਲੇ 'ਚ, ਪਰ ਇਹਦੇ ਨਾਲ ਆਪਾਂ ਥੋੜਾ ਜਿਹਾ ਐਡ ਆਨ ਕਰਦੇ ਹਾਂ ਵੀ ਇੱਕ ਕਲੋਰੋਸਾਈਪਰ ਡਬਲ ਜ਼ੂ ਡੀਜ਼ੀ ਵੀ ਆਉਂਦਾ ਬਲੈਕ ਬੈਲਟ ਦੇ ਨਾਂ ਤੇ ਸੁਮਿਲ ਕੈਮੀਕਲ ਦਾ, ਉਹ ਵੀ ਕਿਲੋ ਤਿੰਨ ਕਿੱਲੇ 'ਚ ਹੀ ਪਾਉਣਾ। ਉਹਨੂੰ ਆਪਾਂ ਪਾਉਣੇ ਆ, ਕਿਤੇ ਦੁਬਾਰੇ ਵੱਜ ਜਾਂਦਾ, ਦੋਹਰੇ ਵੱਜ ਜਾਂਦਾ, ਤੇਹਰੇ ਵੱਜ ਜਾਂਦਾ, ਪਰ ਉਹਦੀ ਫਾਰਮੂਲੇਸ਼ਨ ਡਬਲ ਜ਼ੂ ਡੀਜ਼ੀ ਹੋਣ ਕਾਰਨ ਉਹ ਪਲਾਂਟ ਨੂੰ ਬਰਨ ਨਹੀਂ ਕਰਦਾ, ਦਬਾਉਂਦਾ ਨਹੀਂ ਆ। ਪਰ ਹੁਣ ਥੋੜਾ ਜਿਹਾ ਜਿੱਦਾਂ ਕੱਲ ਅਸੀਂ ਕਈ ਥਾਵਾਂ ਤੇ ਉਹ ਅਟੈਕ ਵੇਖਿਆ ਤੇ ਸੇਫਟੀ ਪੱਖ ਨੂੰ ਧਿਆਨ 'ਚ ਰੱਖਦਿਆਂ ਸੱਤਰ ਤੋਂ ਸੌ ਗ੍ਰਾਮ ਬੈਂਜ਼ੂਏਟ ਪੰਜ ਪਰਸੈਂਟ ਵਾਲਾ ਟੈਕਨੀਕਲ ਇਮਾਮਾ ਬੈਂਜ਼ੂਏਟ ਕਹਿ ਦਿੰਦੇ ਆਪਾਂ ਜਾਂ ਅਮੈਕਟਨ ਬੈਂਜ਼ੂਏਟ ਕਹਿ ਦਿੰਦੇ ਪੰਜ ਪਰਸੈਂਟ ਐਸ ਜੀ, ਉਹ ਵੀ ਆਪਾਂ ਪਾ ਸਕਦੇ ਹਾਂ। ਬਹੁਤਾ ਮਹਿੰਗਾ ਟੈਕਨੀਕਲ ਨਹੀਂ ਹੈਗਾ, ਮੇਰੇ ਖਿਆਲ ਨਾਲ ਐਵਰੇਜ ਉਹਦਾ ਮਾਰਕੀਟ ਦਾ ਰੇਟ ਹੈ ਇਸ ਵੇਲੇ ਪੰਦਰਾਂ ਸੌ ਰੁਪਏ ਕਿਲੋ ਆ। ਜੇ ਤੁਸੀਂ ਸੱਤਰ ਗ੍ਰਾਮ ਵੀ ਪਾਉਂਦੇ ਜੇ ਤੇ ਮੇਰੇ ਖਿਆਲ ਦੇ ਨਾਲ ਸੌ ਰੁਪਏ ਦਾ ਹੀ ਪੈਣਾ। ਸੇਫਟੀ ਪੱਖ ਲਈ ਤੁਸੀਂ ਉਹ ਪਾ ਸਕਦੇ ਜੇ। ਹੁਣ ਇਸ ਵੀਡੀਓ ਦਾ ਦੂਸਰਾ ਪੱਖ ਆ ਵੀ ਕਈ ਥਾਈਂ ਮੱਕੀਆਂ ਕਮਜ਼ੋਰ ਨਜ਼ਰ ਆਉਂਦੀਆਂ, ਜਿਸ ਤਰ੍ਹਾਂ ਕੈਮਰਾਮੈਨ ਸਾਹਿਬ ਧਿਆਨ ਕਰਿਓ, ਜਿਨ੍ਹਾਂ ਨੇ ਚੜ੍ਹਦੇ ਲਹਿੰਦੇ ਨੂੰ ਕੇਰੀ ਆ, ਉਹਨਾਂ ਦਾ ਇੱਕ ਸਿਆੜ ਜਿਹੜਾ ਧੁੱਪ ਵਾਲਾ ਪਾਸਾ ਵਾ ਉਹ ਬਹੁਤ ਵਧੀਆ ਵਾ, ਬੜਾ ਵਧੀਆ ਨਜ਼ਰ ਆਉਂਦਾ। ਜਿਹੜਾ ਸਿਆੜ ਦੂਸਰਾ ਵਾ ਉਹ ਥੋੜ੍ਹਾ ਜਿਹਾ ਕਮਜ਼ੋਰ ਨਜ਼ਰ ਆਉਂਦਾ ਦੂਸਰੇ ਸਿਆੜ ਨਾਲੋਂ, ਜਿਹੜਾ ਧੁੱਪ ਵਾਲੇ ਪਾਸੇ ਚੜ੍ਹਦੇ ਲਹਿੰਦੇ ਨੂੰ ਕੇਰੀ ਮੱਕੀ ਜਿਨ੍ਹਾਂ ਨੇ, ਉਹਨਾਂ ਦੀ ਮੈਂ ਗੱਲ ਕਰ ਰਿਹਾ ਵੀ ਭਾਜੀ ਮੱਕੀ ਖੁੱਲ੍ਹ ਕੇ ਤੁਰਦੀ ਨਹੀਂ ਆ। ਜੇ ਨਹੀਂ ਤੁਰਦੀ ਤੇ ਜਿਹੜਾ ਤੁਸੀਂ ਇਨਸੈਕਟੀਸਾਈਡ ਮੈਂ ਤੁਹਾਨੂੰ ਦੱਸੇ ਆ, ਇਹਨਾਂ ਦੇ ਨਾਲ ਤੁਸੀਂ ਇੱਕ ਪਾਈਆ amino acid base product ਫਲੇਮਬਰਗ ਹੈ, ਸਮਰਾਟ ਪਲੱਸ ਇੱਕ ਪਾਈਆ ਕਿੱਲੇ ਦਾ ਲਾ ਸਕਦੇ ਜੇ। ਸੀਵੀਡ ਬੇਸ ਸਾਗਾਰਿਕਾ ਹੈ ਜਾਂ ਪ੍ਰੀਵਿਡ ਹੈ, ਉਹ ਤੁਸੀਂ ਪਾ ਸਕਦੇ ਜੇ ਆਪਣੀ ਮਾਰਕੀਟ ਚੋਂ ਲੈ ਕੇ। ਬਾਇਓਜ਼ੈਮ ਮਿਲ ਜੇ ਇੱਕ ਪਾਈਆ, ਬਾਇਓਵੀਟਾ ਮਿਲ ਜੇ। ਇਹ ਪ੍ਰੋਡਕਟ ਤੁਸੀਂ ਅਰਲੀ ਸਟੇਜ ਦੇ ਵਿੱਚ ਯੂਰੀਆ ਨਾਲੋਂ ਵੱਖਰੀ ਗਰੋਥ ਲਈ ਪਾ ਸਕਦੇ ਜੇ, ਵੀ ਜਿਹੜਾ ਸਪਰੇਅ ਜਾਣਾ, ਸਪਰੇਅ ਤੇ ਖੇਤ 'ਚ ਲੈ ਕੇ ਜਾਣਾ ਵਾ, ਵੀ ਦੋ ਢਾਈ ਸੌ ਰੁਪਈਏ ਦੇ ਖਰਚੇ ਦੇ ਨਾਲ ਬੂਟੇ ਥੋੜ੍ਹੇ ਜਿਹੇ ਹੋਰ ਚਮਕ ਆਉਣ, ਇਹਨਾਂ ਨੂੰ ਤਾਕਤ ਮਿਲ ਜੇ, ਇਹਨਾਂ ਦੀ ਗਰੋਥ ਥੋੜ੍ਹੀ ਜਿਹੀ ਚੰਗੀ ਹੋਣੀ ਸ਼ੁਰੂ ਹੋ ਜੇ। ਹੁਣ ਇਹ ਤੋਂ ਅਗਲਾ ਪੱਖ ਆ, ਜ਼ਿਮੀਂਦਾਰ ਭਰਾ ਫੋਨ ਕਰਦੇ ਆ ਵੀ ਸਾਡੇ ਬਾਰਿਸ਼ਾਂ ਤੋਂ ਪਹਿਲਾਂ ਦੀਆਂ ਪੈਲੀਆਂ ਬੀਜੀਆਂ ਤੇ ਗੰਦ ਕਈ ਥਾਵਾਂ ਤੇ ਕਾਫੀ ਉੱਗ ਆਇਆ ਵਾ ਤੇ ਉੱਗ ਰਿਹਾ ਵਾ। ਕਿਸਾਨ ਦੋਸਤੋ, ਜਿਸ ਤਰ੍ਹਾਂ ਮੱਕੀ ਆਪਾਂ ਦੇਖ ਰਹੇ ਆ, ਇਹਨੂੰ ਹਾਲੇ ਅਸੀਂ ਪੰਜ ਕੁ ਦਿਨ ਪਾਣੀ ਨਹੀਂ ਲਾਉਣਾ, ਪਰ ਯੂਰੀਆ ਅਸੀਂ ਇਹਨੂੰ ਕੱਲ੍ਹ ਇੱਕ ਵਾਰ ਗਾੜੀ ਤਿੰਨ ਚਾਰ ਦਿਨ ਪਹਿਲਾਂ ਪਾ ਦੇਣੀ ਆ ਸੁੱਕੇ ਦੇ ਵਿੱਚ ਹੀ, ਵੀ ਉਹ ਸਲੋ ਰਿਲੀਜ਼, ਕੁਛ ਉਹਨੂੰ ਇੱਕ ਦਿਨ ਮਿਲ ਜੂ, ਕੁਛ ਦਾਣੇ ਦੂਸਰੇ ਦਿਨ ਖੁਰਨੇ ਆ, ਉਹ ਕਈ ਰਹਿ ਵੀ ਜਾਣੇ ਆ ਤੀਜੇ ਦਿਨ ਤੱਕ ਵੀ ਉਹ ਕਿਤੇ ਕਿਤੇ, ਕਿਉਂਕਿ ਨਮੀ ਹੈ ਨਹੀਂ ਆ ਤੇ ਤਰੇਲ ਦੇ ਨਾਲ ਖੁਰ ਕੇ ਵੀ ਦੋ ਤਿੰਨ ਦਿਨ ਮਿਲ ਸਕਦੀ ਹੈ। ਇਹ ਤੇ ਇੱਕ ਹਿੱਸਾ ਵੀ ਜੇ ਤੁਸੀਂ ਯੂਰੀਆ ਪਹਿਲਾਂ ਪਾਉਣੀ ਤੇ ਇਮੀਡੀਏਟਲੀ ਪਾਣੀ ਦੇ ਗਾੜੀ ਨਾ ਪਾਇਓ, ਦੋ ਤਿੰਨ ਦਿਨ ਪਹਿਲਾਂ ਪਾ ਲਓ। ਜੇ ਤੁਸੀਂ ਯੂਰੀਆ ਬਾਅਦ ਚ ਪਾਉਣੀ ਫਿਰ ਪਾਣੀ ਲਾ ਕੇ ਪਾਇਓ। ਹੁਣ ਜਿਹੜਾ ਆਪਾਂ ਪਾਣੀ ਲਾਉਣਾ ਮੱਕੀ ਨੂੰ, ਉਹਦਾ ਪਰਪਸ ਆ ਵੀ ਇੱਕ ਤੇ ਮੀਂਹਾਂ ਤੋਂ ਬਾਅਦ ਚ ਪੈਲੀਆਂ ਚਿੱਟੀਆਂ ਹੋ ਗਈਆਂ, ਟੈਟ ਹੋਣ ਡਈਆਂ, ਕਰੜੀਆਂ ਹੋਣ ਡਈਆਂ। ਦੂਸਰਾ ਕੰਮ ਆਪਾਂ ਉਹਦੇ ਕੋਲ ਇਹ ਲੈਣਾ ਵਾ, ਇੱਕ ਅੱਧਾ ਦਿਨ ਲੇਟ ਕਰਕੇ ਲਾਇਓ, ਹੋਰ ਚੜ੍ਹਾ ਕੇ ਲਾਇਓ, ਰਾੜ ਕੇ ਲਾਇਓ। ਦੂਸਰਾ ਕੰਮ ਇਹ ਲੈਣਾ ਵੀ ਥੋੜ੍ਹਾ ਜਿਹਾ ਪਾਣੀ ਆਪਾਂ ਦੋਵਾਂ ਹੀ ਖੇੜਾਂ ਚੋਂ ਇਧਰੋਂ ਵੀ ਤੇ ਇਧਰੋਂ ਚੜ੍ਹਾ ਕੇ ਲਾਉਣਾ ਵਾ, ਵੀ ਜਿਹੜੀ ਪਰੜੇ ਦੇ ਵਿੱਚ ਰੇਂਜ ਚੜ੍ਹ ਜੇ। ਕੁਛ ਤੇ ਗੰਦ ਪਰੜੇ ਦੇ ਵਿੱਚ ਆ ਜੰਮ ਰਹੇ ਆ, ਨਿਕਲ ਰਹੇ ਆ, ਜਿਹੜੇ ਜੰਮ ਰਹੇ ਆ ਪਾਣੀ ਲੱਗ ਜਾਏਗਾ, ਥੋੜ੍ਹੀ ਗਰੋਥ ਕਰ ਜਾਣਗੇ। ਤੇ ਜਿਹੜੇ ਸੀਡ ਹਾਲੇ ਇਹਦੇ ਵਿੱਚ ਜਰਮੀਨੇਟ ਨਹੀਂ ਹੋਏ ਉਹਨਾਂ ਨੂੰ ਪਾਣੀ ਲੱਗ ਜਾਏਗਾ ਤੇ ਉਹ ਆਉਣ ਵਾਲੇ ਤਿੰਨ ਚਾਰ ਦਿਨ ਦੇ ਵਿੱਚ ਜਰਮੀਨੇਟ ਹੋ ਜਾਣਗੇ। ਤੇ ਜਿਹੜੀ ਤੁਸੀਂ ਗੰਦ ਮਾਰਨ ਲਈ ਦਵਾਈ ਪਾਉਣੀ ਆ, ਉਹਦੇ ਨਾਲ ਜਿਹੜੇ ਜਰਮੀਨੇਟ ਹੋਏ ਸੀਡ ਆ ਉਹ ਵੀ ਖਤਮ ਹੋ ਜਾਣੇ, ਚਾਹੇ ਉਹ ਸੋਇਲ ਚੋਂ ਬਾਹਰ ਨਹੀਂ ਵੀ ਆਉਣਗੇ ਫਿਰ ਵੀ ਉਹ ਮਰ ਜਾਣੇ ਆ, ਤੇ ਅਗਲੀਆਂ ਸਟੇਜਾਂ ਦੇ ਵਿੱਚ ਤੁਹਾਨੂੰ ਗੰਦ ਦੀ ਪਰੇਸ਼ਾਨੀ ਨਹੀਂ ਆਊਗੀ। ਹੁਣ ਮਸਲਾ ਬਣ ਗਿਆ ਵੀ ਆਪਾਂ ਗੰਦ ਮਾਰਨ ਲਈ ਕਿਹੜੀਆਂ-ਕਿਹੜੀਆਂ ਦਵਾਈਆਂ ਕਰ ਸਕਦੇ ਹਾਂ। ਕਿਸਾਨ ਦੋਸਤੋ, ਇੱਕ ਬਾਸਫ ਦਾ ਪ੍ਰੋਡਕਟ ਆਉਂਦਾ ਟਿੰਜ਼ਰ, ਤੀਹ ਐਮ ਐਲ ਦੀ ਡੋਜ਼ ਪੈਂਦੀ ਹੈ।
ਸੱਤ ਸੌ ਪੰਜਾਹ ਗ੍ਰਾਮ, ਅੱਠ ਸੌ ਗ੍ਰਾਮ ਐਟਰਾਜਨ ਤੁਸੀਂ ਨਾਲ ਪਾ ਸਕਦੇ ਜੇ ਉਹਦੇ, ਕਿਉਂਕਿ ਹੁਣ ਤੇ ਯੂਨੀਵਰਸਿਟੀ ਵੱਲੋਂ ਵੀ ਮੱਕੀ ਤੇ ਐਟਰਾਜਨ ਦੀ ਲਿਖਤੀ ਡੋਜ਼ ਅੱਠ ਸੌ ਗ੍ਰਾਮ ਹੈ। ਅਡਾਮਾ ਦਾ ਆਉਂਦਾ ਫਲੀਗੋ ਦੇ ਨਾਂ ਤੇ, ਉਹਦੀ ਵੀ ਤੀਹ ਐਮ ਐਲ ਡੋਜ਼ ਹੀ ਆ, ਸੇਮ ਟੈਕਨੀਕਲ ਆ ਦੋਵੇਂ। ਐਟਰਾਜਨ ਨਾਲ ਤੁਸੀਂ ਸਾਢੇ ਸੱਤ ਸੌ ਗ੍ਰਾਮ ਯਾਨੀ ਕਿ ਡੇਢ ਕਿਲੋ ਦੋਵਾਂ ਕਿੱਲਿਆਂ 'ਚ ਨਾਲ ਪਾ ਲਿਓ। ਇੱਕ ਪ੍ਰੋਡਕਟ ਆਉਂਦਾ ਸਜੈਂਟਾ ਦਾ ਕੈਲਰੀਸ ਐਕਸਟਰਾ, ਉਹ ਪ੍ਰੋਡਕਟ ਸਜੈਂਟਾ ਕੋ ਵੀ ਆਉਂਦਾ, ਅਡਾਮਾ ਕੋ ਵੀ ਆਉਂਦਾ, ਪਰੀਜਾਤ ਕੋ ਵੀ ਆਉਂਦਾ, ਇਚੀਬਾਨ ਕੋ ਵੀ ਆਉਂਦਾ, ਧਾਨੁਕਾ ਵੀ ਸ਼ਾਇਦ ਆਉਂਦਾ ਹੋਵੇ। ਮਤਲਬ ਬਹੁਤ ਸਾਰੀਆਂ ਕੰਪਨੀਆਂ ਕੋ ਉਹ ਵੀ ਪ੍ਰੋਡਕਟ ਆ ਗਿਆ, ਤੁਸੀਂ ਉਹ ਵੀ ਪਾ ਸਕਦੇ ਜੇ, ਪਰ ਉਹਦੀ ਵਿੰਡੋ ਥੋੜੀ ਛੋਟੀ ਆ, ਉਹ ਅਰਲੀ ਸਟੇਜ ਦੇ ਵਿੱਚ ਛੋਟੇ ਗੰਦ ਨੂੰ ਮਾਰਦਾ ਜੇ। ਫਲੀਗੋ ਤੇ ਟਿੰਜਰ ਥੋੜੇ ਵੱਡੇ ਗੰਦ ਨੂੰ ਵੀ ਕੰਟਰੋਲ ਕਰ ਜਾਂਦੀ ਆ। ਕੈਲਰੀਸ ਐਕਸਟਰਾ ਜੇ ਤੁਸੀਂ ਚਾਹੋਗੇ ਵੀ ਆ ਵੱਡੇ ਵੱਡੇ ਗੰਦ ਆ, ਮੈਂ ਇੱਕ ਬੂਟਾ ਫੜਦਾ ਹੈ ਤੇ ਇਹ ਗੁੱਲੀ ਡੰਡੇ ਦਾ ਹੀ ਆ, ਜੇ ਤੁਸੀਂ ਕਹੋਗੇ ਵੀ ਉਹ ਐਡੇ ਐਡੇ ਗੰਦ ਮਾਰਦੇ, ਉਹਨੇ ਨਹੀਂ ਮਾਰਨੇ, ਛੋਟੇ ਗੰਦ ਨੂੰ ਉਹ ਕੰਟਰੋਲ ਕਰ ਜਾਂਦੀ ਆ। ਤੇ ਮੇਰੇ ਖਿਆਲ ਨਾਲ ਕੰਪਨੀ ਐਂਡ ਤੋਂ ਸਜੈਂਟਾ ਦੀ ਕਾਸਟ ਵੀ ਉਹਨਾਂ ਦੇ ਆਫੀਸਰ ਦੇ ਕਹਿਣ ਅਨੁਸਾਰ ਪੰਦਰਾਂ ਸੌ ਰੁਪਈਏ ਤੋਂ ਜ਼ਿਆਦਾ ਕਿੱਲੇ ਦੀ ਆ ਜਾਂਦੀ ਆ। ਟੈਕਨੀਕਲ ਲੈਂਦੇ ਸਮੇਂ ਕਾਸਟ ਦਾ ਵੀ ਧਿਆਨ ਰੱਖਿਓ। ਤੀਸਰੀ ਦਵਾਈ ਆ ਜਾਂਦੀ ਆ, ਤੀਸਰਾ ਟੈਕਨੀਕਲ ਐਸੇ ਮੱਕੀ ਦੇ ਗੰਦ ਮਾਰਨ ਲਈ ਆ ਜਾਂਦਾ ਹੈ। ਟਿੰਬੋ ਟ੍ਰੇਨ ਆਉਂਦਾ ਚੌਂਤੀ ਪੁਆਇੰਟ ਕੁਝ ਪਰਸੈਂਟ ਹੁੰਦਾ, ਜਿਹਦੇ ਵਿੱਚ ਬਾਏ ਨੇਮ ਬਾਇਰ ਦਾ ਲੌਡੀਸ, ਅਡਾਮਾ ਦਾ ਹਸਟਰ, ਉੱਤਮ ਦਾ ਟੀਮੋਨ, ਟਾਟਾ ਰੈਲਿਸ ਦਾ ਟਿੰਬੋ, ਯੂਪੀਐਲ ਦਾ ਅਲੱਗ ਨਾਂ ਤੇ, ਸਵਾਲ ਦਾ ਅਲੱਗ ਨਾਂ ਤੇ, ਧਾਨੁਕਾ ਦਾ ਭਾਰਤ ਦਾ ਅਲੱਗ ਨਾਂ ਤੇ, ਇਚੀਬਾਨ ਦਾ ਅਲੱਗ ਨਾਂ ਤੇ, ਸਵਾਲ ਦਾ ਅਲੱਗ ਨਾਂ ਤੇ, ਅਤੁਲ ਦਾ ਅਲੱਗ ਨਾਂ ਤੇ। ਮੰਨ ਲਓ ਵੀ ਬਹੁਤ ਸਾਰੀਆਂ ਇੰਡੀਅਨ ਬੇਸ ਕੰਪਨੀਆਂ, ਅਵੈਂਸਸ ਪੰਜਾਬ ਦੀ ਕੰਪਨੀ ਹੈ, ਉਹਦੇ ਕੋਲ ਵੀ ਹੈਗਾ, ਮਤਲਬ ਸਾਰੀਆਂ ਕੰਪਨੀਆਂ ਕੋਲ ਇਹ ਟੈਕਨੀਕਲ ਟਿੰਬੋ ਹੈਗਾ। ਇਹ ਪੈਣਾ ਕਿਸਾਨ ਦੋਸਤੋ ਇੱਕ ਸੌ ਪੰਦਰਾਂ ਐਮ ਐਲ ਕਿੱਲੇ ਦਾ, ਤੇ ਨਾਲ ਪੌਣਾ ਕਿਲੋ ਐਟਰਾਜਨ ਪਾਉਣੀ ਆ ਤੇ ਵਧੀਆ ਵੱਤਰ ਚ ਪਾਉਣਾ। ਵੱਤਰ ਮਤਲਬ ਆਪਾਂ ਪਰੜੇ ਤੇ ਤੁਰੇ ਜਾਂਦੇ ਆ, ਜੇ ਆਪਾਂ ਪਰੜੇ ਤੇ ਦਸ ਕਦਮ ਤੁਰਦੇ ਆ, ਤਿੰਨ ਪੈਰ ਤੁਹਾਡੇ ਖੁੱਭ ਵੀ ਜਾਣ ਤੇ ਸੱਤ ਪੈਰ ਤੁਹਾਡੇ ਖੇਤ ਦੇ ਵਿੱਚ ਛਪਣ, ਮਤਲਬ ਪੂਰੇ ਵਧੀਆ ਵੱਤਰ ਦੇ ਵਿੱਚ ਤੁਸੀਂ ਇਹ ਦਵਾਈ ਪਾਉਣੀ ਆ। ਨਾਲ ਐਟਰਾਜਨ ਪਾ ਕੇ ਤਕਰੀਬਨ ਤਕਰੀਬਨ ਮੋਥੇ ਨੂੰ ਵੀ ਇੱਕ ਵਾਰ ਬਹਾ ਦਿੰਦੀ ਆ। ਜੇ ਜ਼ਿਆਦਾ ਮੋਥਾ ਤੁਹਾਨੂੰ ਅਲੱਗ ਕਰਨੀ ਪਏਗੀ, ਤੁਹਾਡਾ ਨੱਬੇ ਪਰਸੈਂਟ ਕੰਮ ਇਹਨੇ ਗੰਦ ਮਾਰਨ ਵਾਲਾ ਕਰ ਜਾਣਾ। ਉਸ ਤੋਂ ਬਾਅਦ ਚ ਗੰਦ ਦੀ ਸਪਰੇਅ ਤੋਂ ਬਾਅਦ ਚ ਘੱਟ ਤੋਂ ਘੱਟ ਆਪਾਂ ਦਸ ਦਿਨ ਖੇਤ ਦੇ ਵਿੱਚ ਯੂਰੀਆ ਨਹੀਂ ਪਾਉਣੀ। ਦਸ ਦਿਨ ਖੇਤ ਦੇ ਵਿੱਚ ਯੂਰੀਆ ਨਹੀਂ ਪਾਉਣੀ। ਤੁਸੀਂ ਜਾਂ ਤੇ ਜਦੋਂ ਪਾਣੀ ਦੇਣਾ ਉਹ ਤੋਂ ਦੋ ਤਿੰਨ ਦਿਨ ਪਹਿਲਾਂ ਪਾ ਲਓ, ਜਾਂ ਜਦੋਂ ਪਾਣੀ ਦੇਤਾ ਤੇ ਪਾਣੀ ਬਹਿ ਗਿਆ ਉਦੋਂ ਪਾ ਲਓ। ਦਿਹਾੜੀ ਹਟ ਕੇ ਹੀ ਸਪਰੇਅ ਹੋਣੀ ਆ, ਪਾਣੀ ਦੇਣ ਤੋਂ ਤੀਜੇ ਚੌਥੇ ਦਿਨ ਤੇ ਹੀ ਹੋਣੀ, ਪਹਿਲਾਂ ਤੇ ਹੋਣੀ ਨਹੀਂ। ਪਾਣੀ ਤੋਂ ਪਹਿਲਾਂ ਯੂਰੀਆ ਪਾ ਕੇ ਸਪਰੇਅ ਕਰਿਓ। ਇੱਕ ਤੇ ਨਾਈਟ੍ਰੋਜਨ ਮਿਲਦੇ ਨਾਲ ਜਿੰਨੇ ਇਹ ਲੀਫ ਆ, ਜਿਹੜੇ ਗੰਦ ਆ ਛੋਟੇ ਛੋਟੇ, ਇਹ ਜ਼ਿਆਦਾ ਲਹਿਰੇ ਹੋ ਜਾਂਦੇ ਆ। ਜਦੋਂ ਲਹਿਰੇ ਹੋ ਜਾਂਦੇ ਆ ਤੇ ਦਵਾਈ ਇਹਨਾਂ ਤੇ ਪੈਂਦੀ ਆ ਤੇ ਇਹ ਪਲਾਂਟ ਦੀ ਬਾਡੀ ਉਹਨੂੰ ਜ਼ਿਆਦਾ ਅਬਜ਼ੌਰਬ ਕਰਦੀ ਆ, ਜਲਦੀ ਕਰਦੀ ਆ ਲਹਿਰੇਪਨ ਦੇ ਵਿੱਚ ਹਾਰਡ ਪੌਦੇ ਨਾਲੋਂ।
ਸੌਖੇ ਮਰਨਗੇ। ਕਿਸਾਨ ਦੋਸਤੋ, ਮੱਕੀ ਦੇ ਸੰਦਰਭ 'ਚ ਤੁਹਾਡਾ ਕੋਈ ਵੀ ਸਵਾਲ ਹੋਵੇ, ਖੇਤੀ ਸੰਬੰਧੀ ਤੁਹਾਨੂੰ ਕੋਈ ਵੀ ਪਰੇਸ਼ਾਨੀ ਆਉਂਦੀ, ਮੇਰਾ ਨੰਬਰ ਬਾਨਵੇਂ ਇੱਕ ਸੌ ਸੱਠ ਨੜਿਨਵੇਂ ਇੱਕ ਸੌ ਅਠਾਸੀ ਤੇ ਮੇਰੇ ਨਾਲ ਸੰਪਰਕ ਕਰ ਲਿਓ। ਜਿੰਨੀ ਕੁ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਬੁੱਧ ਦਿੱਤੀ ਹੈ, ਉਸ ਬੁੱਧ ਦੇ ਅਨੁਸਾਰ ਤੁਹਾਡੇ ਖੇਤੀ ਦੇ ਮਸਲਿਆਂ ਦੇ ਯੋਗ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।